ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਜੰਗਲ ਦੀ ਅੱਗ ਦੇ ਗੰਭੀਰ ਮੌਸਮ ਦੇ ਨਾਲ ਜੂਝ ਰਿਹਾ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ ਵਿੱਚ 7.3 ਮਿਲੀਅਨ ਹੈਕਟੇਅਰ ਤੋਂ ਵੱਧ ਜ਼ਮੀਨ ਸੜ ਚੁੱਕੀ ਹੈ। ਜਿਵੇਂ ਕਿ ਜੰਗਲ ਦੀ ਅੱਗ ਤੱਟ ਤੋਂ ਤੱਟ ਤੱਕ ਫੈਲ ਰਹੀ ਹੈ। ਮਾਹਰ ਅਤੇ ਅਧਿਕਾਰੀ ਸਰੋਤਾਂ ਅਤੇ ਪ੍ਰਤੀਕਿਰਿਆ ਯਤਨਾਂ ਨੂੰ ਬਿਹਤਰ ਤਾਲਮੇਲ ਬਣਾਉਣ ਦੇ ਲਈ ਇੱਕ ਨੈਸ਼ਨਲ ਵਾਈਲਡ ਫਾਇਰ ਏਜੰਸੀ ਬਣਾਉਣ ਦੀ ਮੰਗ ਕਰ ਰਹੇ ਨੇ। Canadian Association of Fire Chiefs ਦੇ ਪ੍ਰਧਾਨ ਕੈਨ ਮੈਕਮੁਲਨ ਨੇ ਇੱਕ ਨਿੱਜੀ ਨਿਊਜ਼ ਚੈਨਲ ਨੂੰ ਦੱਸਿਆ ਕਿ ਹਾਲ ਹੀ ਦੇ ਸਾਲਾਂ ਵਿੱਚ ਜੰਗਲੀ ਅੱਗ ਦੇ ਨਾਲ ਕਾਫੀ ਨੁਕਸਾਨ ਹੋਇਆ ਹੈ। ਮੈਕਮੁਲਨ ਨੇ ਇੱਕ ਸੰਘੀ ਸੰਸਥਾ ਦੀ ਜ਼ਰੂਰਤ ਉੱਤੇ ਜ਼ੋਰ ਦਿੱਤਾ, ਜੋ ਅੱਜ ਅੱਗ ਦੇ ਨਾਲ ਸੰਬੰਧਿਤ ਨੀਤੀ ਨੂੰ ਆਕਾਰ ਦੇਣ ਅਤੇ ਸਰੋਤਾਂ ਦੇ ਕੁਸ਼ਲਤਾ ਦੇ ਨਾਲ ਪ੍ਰਬੰਧਨ ਵਿੱਚ ਫਾਇਰ ਚੀਫਾਂ ਦੀ ਸਿੱਧੀ ਭੂਮਿਕਾ ਨਿਭਾਉਣ ਦੀ ਆਗਿਆ ਦਿੰਦਾ ਹੈ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਐਤਵਾਰ ਨੂੰ ਐਲਾਨ ਕੀਤਾ ਸੀ ਕਿ ਸੂਬੇ ਦੇ ਮੁੱਖ ਜੰਗਲਾਂ ਵਿੱਚੋਂ ਇੱਕ ਜੰਗਲ ਦੀ ਅੱਗ ਰਾਤੋਂ ਰਾਤ 3000 ਤੋਂ ਵੱਧ ਕੇ 5000 ਹੈਕਟੇਅਰ ਤੋਂ ਵੱਧ ਗਈ ਹੈ, ਜੋ ਕਿ ਗਰਮ ਤਾਪਮਾਨ ਅਤੇ ਤੇਜ਼ ਹਵਾਵਾਂ ਦੇ ਕਾਰਨ ਲੱਗੀ ਹੋਈ ਹੈ। ਅੱਗ ਓਚਰ ਪੀਟ ਕੋਵ ਵਰਗੇ ਭਾਈਚਾਰਿਆਂ ਤੱਕ ਪਹੁੰਚਣ ਦਾ ਖਤਰਾ ਹੈ, ਜਿਸ ਦੇ ਵਿੱਚ ਕਈ ਢਾਂਚਿਆਂ ਦੇ ਪ੍ਰਭਾਵਿਤ ਹੋਣ ਦੀਆਂ ਰਿਪੋਰਟਾਂ ਨੇ। ਹਾਲਾਂਕਿ ਅਧਿਕਾਰੀ ਹਜੇ ਵੀ ਨੁਕਸਾਨ ਦੀ ਪੂਰੀ ਹੱਦ ਦੀ ਪੁਸ਼ਟੀ ਕਰ ਰਹੇ ਨੇ। ਇਸ ਦੌਰਾਨ ਓਨਟਾਰੀਓ ਦੇ ਕਵਾਰਥਾ ਝੀਲਾਂ ਖੇਤਰ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਰਮਚਾਰੀ ਬਰਨਟ ਰਿਵਰ ਖੇਤਰ ਦੇ ਵਿੱਚ 27 ਹੈਕਟੇਅਰ ਦੀ ਅੱਗ ਦੇ ਨਾਲ ਜੂਝ ਰਹੇ ਨੇ, ਜਿੱਥੇ ਹਾਲ ਹੀ ਦੇ ਵਿੱਚ ਆਏ ਬਰਫੀਲੇ ਤੂਫਾਨ ਦੇ ਕਾਰਨ ਡਿੱਗੇ ਦਰੱਖਤਾਂ ਨੇ ਹਾਲਾਤਾਂ ਨੂੰ ਖਾਸ ਤੌਰ ਤੇ ਖਤਰਨਾਕ ਬਣਾ ਦਿੱਤਾ ਹੈ। ਪੱਛਮੀ ਤੱਟ ਉੱਤੇ BC Wild Fire Service Vancouver Island ਉੱਤੇ ਬੇਕਾਬੂ ਵੇਸਲੇ ਰੀਵਜ਼ ਜੰਗਲ ਦੀ ਅੱਗ ਦੇ ਨਾਲ ਲੜ ਰਹੀ ਹੈ। ਹੌਟਸਪੌਟਸ ਦੀ ਨਿਗਰਾਨੀ ਕਰਨ ਦੇ ਲਈ ਨਾਈਟ ਵਿਜ਼ਨ ਹੈਲੀਕਾਪਟਰਾਂ ਅਤੇ ਡਰੋਨਾਂ ਦੀ ਵਰਤੋਂ ਕਰਦੀ ਹੈ। ਰਾਤ ਭਰ ਘੱਟੋ ਘੱਟ ਵਾਧੇ ਦੇ ਬਾਵਜੂਦ ਗਰਮ ਅਤੇ ਸੁੱਕੇ ਹਾਲਾਤ ਬਣੇ ਰਹਿੰਦੇ ਨੇ, ਜਿਸ ਦੇ ਨਾਲ ਨੇੜਲੇ ਭਾਈਚਾਰੇ ਦੇ ਲਈ ਧੂਏ ਦੇ ਵਧਣ ਦੀਆਂ ਚਿੰਤਾਵਾਂ ਵੀ ਵਧਦੀਆਂ ਨੇ। Canadian Inter Agency Forest Fire Centre ਦੇ ਅਨੁਸਾਰ ਇਸ ਸਮੇਂ ਕੈਨੇਡਾ ਭਰ ਦੇ ਵਿੱਚ 700 ਤੋਂ ਵੱਧ ਸਰਗਰਮ ਜੰਗਲੀ ਅੱਗਾਂ ਨੇ। ਬਹੁਤ ਸਾਰੇ ਮਾਹਰਾਂ ਨੇ ਇਸ ਸਾਲ ਦੇ ਜੰਗਲੀ ਅੱਗ ਦੇ ਸੀਜ਼ਨ ਨੂੰ 2023 ਤੋਂ ਬਾਅਦ ਰਿਕਾਰਡ ਉੱਤੇ ਦੂਜਾ ਸਭ ਤੋਂ ਵੱਡਾ ਦੱਸਿਆ ਹੈ। ਫਲੈਨੀਗਨ ਲੰਬੇ ਸਮੇਂ ਤੋਂ ਇੱਕ ਰਾਸ਼ਟਰੀ ਜੰਗਲੀ ਅੱਗ ਏਜੰਸੀ ਦੀ ਵਕਾਲਤ ਕਰ ਰਿਹਾ ਹੈ, ਜੋ ਕਿ Canadian Association of Fire Chiefs ਦੇ ਸੱਦੇ ਤੋਂ ਵੱਖਰਾ ਹੈ, ਜਿਸ ਦੇ ਕੋਲ ਦੇਸ਼ ਦੇ ਵਿੱਚ ਕਿਤੇ ਵੀ ਕਰਮਚਾਰੀਆਂ ਅਤੇ ਉਪਕਰਨਾਂ ਨੂੰ ਤੇਜ਼ੀ ਦੇ ਨਾਲ ਤਾਇਨਾਤ ਕਰਨ ਦੀ ਸ਼ਕਤੀ ਅਤੇ ਸਰੋਤ ਨੇ, ਜਦੋਂ ਕਿ ਸੂਬੇ ਅਤੇ ਪ੍ਰਦੇਸ਼ ਅੱਗ ਪ੍ਰਬੰਧਨ ਦੇ ਲਈ ਜ਼ਿੰਮੇਵਾਰੀ ਸਾਂਝੀ ਕਰਦੇ ਨੇ ਅਤੇ ਅਕਸਰ ਇੱਕ ਦੂਜੇ ਦੀ ਸਹਾਇਤਾ ਵੀ ਕਰਦੇ ਨੇ। ਸਰੋਤਾਂ ਨੂੰ ਤਾਇਨਾਤ ਕਰਨ ਦੇ ਵਿੱਚ ਦੇਰੀ ਕੀਮਤੀ ਸਮਾਂ ਖਰਚ ਕਰ ਸਕਦੀ ਹੈ। ਉਦਾਹਰਨ ਦੇ ਵਜੋਂ ਕਿਊਬਿਕ ਫਾਇਰ ਫਾਈਟਰਾਂ ਦੇ ਜਹਾਜ਼ਾਂ ਨੂੰ ਹਾਲੀਆ ਅੱਗਾਂ ਦੌਰਾਨ ਅਲਬਰਟਾ ਪਹੁੰਚਣ ਦੇ ਵਿੱਚ ਕਈ ਦਿਨ ਲੱਗ ਗਏ ਨੇ, ਜਿਸ ਦੇ ਨਾਲ ਪ੍ਰਭਾਵਸ਼ਾਲੀ ਰੋਕਥਾਮ ਯਤਨਾਂ ਦੇ ਵਿੱਚ ਰੁਕਾਵਟ ਵੀ ਆਈ ਹੈ। ਨਿਊ ਫਾਊਂਡਲੈਂਡ ਦੇ ਵਿੱਚ ਨਿਊ ਬਰੰਸਵਿਕ, ਕਿਊਬਿਕ ਅਤੇ ਓਨਟਾਰੀਓ ਤੋਂ ਸਹਾਇਤਾ ਦੇ ਬਾਵਜੂਦ ਰੱਖ ਰਖਾਵ ਦੇ ਮੁੱਦਿਆਂ ਜਾਂ ਕਿਤੇ ਹੋਰ ਅੱਗ ਦੇ ਨਾਲ ਲੜਨ ਦੀਆਂ ਵਚਨਬੱਧਤਾਵਾਂ ਕਾਰਨ ਕੁਝ ਮਹੱਤਵਪੂਰਨ ਸੰਪਤੀਆਂ ਵਿੱਚ ਦੇਰੀ ਜਾਂ ਰੱਦ ਕਰ ਦਿੱਤੀ ਗਈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।